ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਉਮੀਦ ਕਰਦਾ ਵੀ ਸਾਰੇ ਠੀਕ ਠਾਕ ਹੋਵੋਗੇ। ਬੀਤੇ ਦਿਨੀ ਤੁਸੀਂ ਸਾਰਿਆਂ ਨੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਦੇਖੀ ਹੈ, ਜੋ ਕਿ ਵੀਡੀਓ ਮੈਂ ਕੀਤੀ ਸੀ। ਮੈਂ ਇੱਕ ਨਿੱਜੀ CHANNEL ਦੇ ਲਈ ਕੰਮ ਕਰਦਾ ਤੇ ਫਿਲਹਾਲ ਦੱਸ ਦਵਾਂ ਕਿ ਉਸ ਵੀਡੀਓ ਦੇ ਵਿੱਚ ਮੈਂ ਲੋਕਾਂ ਨੂੰ ਉਸ ਘਟਨਾ ਦੇ ਬਾਰੇ ਜਾਣੂ ਕਰਵਾਉਣ ਦੀ ਕੋਸ਼ਿਸ਼ ਕੀਤੀ ਸੀ, ਜੋ ਕਿ nainadevi ਤੋਂ ਕੁਝ ਸ਼ਰਧਾਲੂ ਪਿੰਡ ਮਾਨਕਵਾਲ, ਜ਼ਿਲ੍ਹਾ ਲੁਧਿਆਣਾ ਦੇ ਰਹਿਣ ਵਾਲੇ ਸੀ। ਅਚਾਨਕ ਛੋਟੇ ਹਾਥੀ ਦੇ ਵਿੱਚ ਜੋ ਤਕਰੀਬਨ 30 ਦੇ ਕਰੀਬ ਬੈਠੇ ਸੀ ਤੇ ਅਚਾਨਕ ਛੋਟੇ ਹਾਥੀ ਦਾ ਸੰਤੁਲਨ ਖਰਾਬ ਹੋ ਜਾਂਦਾ ਹੈ। ਕੁਝ ਉਹਨਾਂ ਦੇ ਪਿੰਡ ਦੇ ਲੋਕ ਇਹ ਵੀ ਆਖ ਰਹੇ ਨੇ ਕਿ ਡਰਾਈਵਰ ਨੇ ਡਰਿੰਕ ਕੀਤੀ ਹੈ, ਅਸੀਂ ਰੋਕਿਆ ਵੀ ਸੀ, ਵੀਡੀਓਜ਼ viral ਹੋ ਰਹੀਆਂ ਨੇ। ਉਸ ਮਾਮਲੇ ਨੂੰ ਦੇਖਦੇ ਹੋਏ ਕਿ ਅੱਗੇ ਤੋਂ ਅਜਿਹੀ ਕੋਈ ਘਟਨਾ ਨਾ ਵਾਪਰੇ, ਤਾਂ ਉਸੇ ਜਗ੍ਹਾ ਤੇ ਜਾ ਕੇ ਇੱਕ ਵੀਡੀਓ ਕਵਰ ਕੀਤੀ, ਜਿਸ ਵਿੱਚ ਕੁਝ ਡਰਾਈਵਰ ਵੀਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਸਵਾਰੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਆਪਣੇ ਆਪ ਨੂੰ ਖਤਰੇ ਦੇ ਵੱਲ ਨਾ ਲੈ ਕੇ ਜਾਓ ਜਾਂ ਮੌਤ ਦੇ ਮੂੰਹ ਵਿੱਚ ਨਾ ਲੈ ਕੇ ਜਾਓ, ਕਿਉਂਕਿ ਤੁਹਾਡੇ ਵੀ ਪਰਿਵਾਰ ਨੇ। ਮੈਂ ਵੀਡੀਓ ਆਪਣਾ ਫਰਜ਼ ਸਮਝ ਕੇ ਕਰੀ ਸੀ, ਕਿਉਂਕਿ ਮੈਂ ਨਹੀਂ ਚਾਹੁੰਦਾ ਸੀ ਕਿ ਉਸ ਹਾਦਸੇ ਤੋਂ ਬਾਅਦ ਕੋਈ ਹੋਰ ਦੂਸਰਾ ਹਾਦਸਾ ਹੋਵੇ ਤੇ ਹੋਰ ਘਰਾਂ ਦੇ ਚਿਰਾਗ ਬੁਝ ਜਾਣ ਜਾਂ ਹੋਰ ਪਿੰਡਾਂ ਦੇ ਵਿੱਚ ਅਜਿਹੇ ਸਿਵੇ ਇਕੱਠੇ ਬਲਣ ਨੂੰ ਦੇਖੇ ਜਾਣ। ਪਰ ਮੇਰੀ ਕੋਸ਼ਿਸ਼ ਸੀ ਵੀ ਉਹਨਾਂ ਵੀਰਾਂ ਨੂੰ ਸਮਝਾਇਆ ਜਾਵੇ ਤੇ ਕਿਤੇ ਨਾ ਕਿਤੇ ਮੈਂ ਨਿਊਜ਼ ਕਵਰ ਕੀਤੀ, ਜਿਸ ਦੇ ਵਿੱਚ ਦੇਖਿਆ ਤੁਸੀਂ ਸਾਰਿਆਂ ਨੇ ਫਿਲਹਾਲ ਤਕਰੀਬਨ ਉਹ ਵੀਡੀਓ ਮੈਨੂੰ ਲੱਗਦਾ ਵੀ ਸਾਰਿਆਂ ਨੇ ਦੇਖੀ ਹੋਣੀ ਹੈ, ਜਿਹਦੇ ਵਿੱਚ ਇੱਕ ਡਰਾਈਵਰ ਬਹਿਸਬਾਜ਼ੀ ਕਰ ਰਿਹਾ ਵੀ ਜਗਾੜੂ ਰੇਹੜੀਆਂ ਨੂੰ ਲੈ ਕੇ। ਵੀਰ ਜੀ, ਸਭ ਤੋਂ ਪਹਿਲੀ ਗੱਲ ਵੀ ਮੇਰਾ ਕੋਈ ਸਪਸ਼ਟੀਕਰਨ ਨਹੀਂ ਹੈ ਇਹ। ਮੈਂ ਇਹ ਕਹਿ ਰਿਹਾ ਕਿ ਮੈਂ ਆਪਣੀ ਡਿਊਟੀ ਸਮਝੀ। ਫਿਲਹਾਲ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ, ਉਹਨਾਂ ਨੂੰ ਚਲਾਨ ਕਰਨੇ ਚਾਹੀਦੇ ਨੇ ਜੋ ਕਿ ਡਬਲ ਛੱਤ ਲੈ ਕੇ ਜਾਂਦੇ ਨੇ। ਸਭ ਤੋਂ ਪਹਿਲਾਂ ਲੋਡਿੰਗ ਅਨਲੋਡਿੰਗ ਵਾਲੀਆਂ ਗੱਡੀਆਂ ਨੇ ਜਿਹੜੀਆਂ, ਉਹ ਸਵਾਰੀਆਂ ਰੂਲ ਦੇ ਅਕੋਰਡਿੰਗ ਨਹੀਂ ਢੋ ਸਕਦੀਆਂ। ਇਹ RTO ਸਾਹਿਬ ਦੀ ਜ਼ਿੰਮੇਵਾਰੀ ਬਣਦੀ ਹੈ, ਖੰਨਾ ਪੁਲਿਸ ਦੀ ਜ਼ਿੰਮੇਵਾਰੀ ਬਣਦੀ ਹੈ। ਜੇ ਇੱਦਾਂ ਦਾ ਕੋਈ ਵਾਹਨ ਮਿਲਦਾ ਤਾਂ ਉਹਦੇ ਨਾਲ ਸਖਤੀ ਨਾਲ ਪੇਸ਼ ਆਇਆ ਜਾਵੇ ਤੇ ਉਸ ਤੋਂ ਬਾਅਦ ਉਹਨਾਂ ਦੇ ਚਲਾਨ ਕਰੇ ਜਾਣ। ਅਸੀਂ ਮੰਨਦੇ ਹਾਂ ਸਰਦਾ ਸਰਦਾ ਸਾਡੀ ਵੀ ਹੈ, ਪਰ ਜਿਹੜੇ ਰੂਲ ਤੋੜੇ ਜਾਂਦੇ ਨੇ ਉਹ ਗਲਤ ਨੇ। ਢੋਆ ਢੁਆਈ ਵਾਲੀਆਂ ਗੱਡੀਆਂ ਦੇ ਵਿੱਚ ਸਵਾਰੀਆਂ ਦਾ ਬੈਠਣਾ ਬਿਲਕੁਲ ਗਲਤ ਹੈ, ਗੈਰ ਕਾਨੂੰਨੀ ਹੈ। ਤੇ ਹੁਣ ਲੋਕ ਕਹਿੰਦੇ ਨੇ ਵੀ ਕਈ ਕਮੈਂਟ ਕਰ ਰਹੇ ਸੀ ਕਿ ਪੱਤਰਕਾਰ ਸਾਹਿਬ ਗੁੱਡ ਜੌਬ, ਬਹੁਤ ਦਲੇਰੀ ਨਾਲ ਵੀਡੀਓ ਕੀਤੀ ਹੈ। ਬਾਈ ਜੀ, ਮੈਂ ਧੰਨਵਾਦ ਕਰਦਾ, ਸਤਿਕਾਰ ਕਰਦਾ ਤੁਹਾਡਾ ਸਾਰਿਆਂ ਦਾ। ਮੈਂ ਦਲੇਰੀ ਨਾਲ, ਮੈਨੂੰ ਨਹੀਂ ਪਤਾ ਇਹ ਤੁਹਾਨੂੰ ਲੱਗਿਆ ਹੋਊਗਾ, ਪਰ ਮੈਂ ਆਪਣੀ ਜ਼ਿੰਮੇਵਾਰੀ ਸਮਝ ਕੇ ਜਿਹੜੀ ਇਹ ਵੀਡੀਓ ਕੀਤੀ ਸੀ, ਕਿਉਂਕਿ ਮੈਂ ਨਹੀਂ ਚਾਹੁੰਦਾ ਸੀ ਕਿ ਹੋਰ ਘਰਾਂ ਦੇ ਜਿਹੜੇ ਲੋਕ ਨੇ ਉਹ ਮਰਨ, ਹੋਰ ਘਰਾਂ ਦੇ ਲੋਕ ਇਸ ਤਰ੍ਹਾਂ ਲਾਵਾਰਿਸ ਲਾਸ਼ਾਂ ਦੀ ਤਰ੍ਹਾਂ ਰੋਲਣ। ਕਿਉਂਕਿ ਤਕਰੀਬਨ ਜੇਕਰ ਗੱਲ ਕਰੀਏ ਤਾਂ 4 ਦਿਨਾਂ ਦੇ ਬਾਅਦ ਕਈ ਲੋਕਾਂ ਦੀਆਂ ਬੋਡੀਆਂ ਨੇ ਉਹ ਲੱਭੀਆਂ ਨੇ। ਫਿਲਹਾਲ ਇੱਕ ਨੌਜਵਾਨ ਦੀ ਬੋਡੀ ਲਈ ਹਲੇ ਵੀ ਉਹਦਾ ਪਰਿਵਾਰ ਆ, ਉਹਦੇ ਚਾਚੇ ਤਾਏ ਨੇ ਉਸ ਨਹਿਰ ਦੇ ਕੰਢੇ ਤੇ ਬੈਠੇ ਨੇ ਜਾਂ ਉਸ ਨਹਿਰ ਦੇ ਆਲੇ ਦੁਆਲੇ ਹਲੇ ਵੀ ਚੱਕਰ ਲਗਾ ਰਹੇ ਨੇ। ਪ੍ਰਸ਼ਾਸਨ ਵੀ ਉਹਨਾਂ ਦੀ ਮਦਦ ਕਰ ਰਿਹਾ ਸੀ। ਧੰਨਵਾਦ ਕਰਦੇ ਹਾਂ ਕਿ ਇਸ ਹਾਦਸੇ ਦੇ ਵਿੱਚ ਪ੍ਰਸ਼ਾਸਨ ਦਾ ਵੀ ਜਿਹੜਾ ਵੱਧ ਚੜ੍ਹ ਕੇ ਰੋਲ ਸੀ, ਉਹ ਵੇਖਣ ਨੂੰ ਮਿਲਿਆ। ਪਰ ਕਿਤੇ ਨਾ ਕਿਤੇ ਲੋਕ ਅਨਪੜ੍ਹਤਾ ਕਹਿ ਲਓ ਜਾਂ ਕਹਿ ਲਈਏ ਕਿ ਗੱਲ ਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰ ਰਹੇ ਕਿ ਇਹ ਹਾਦਸਾ ਜਿਹੜਾ ਰੋਕੇ ਜਾ ਸਕਦੇ ਨੇ। ਕਿਤੇ ਨਾ ਕਿਤੇ ਸਵਾਰੀਆਂ ਢੋਣ ਵਾਲੀਆਂ ਗੱਡੀਆਂ ਨੇ, ਉਹ ਸਿਰਫ ਸਵਾਰੀਆਂ ਹੀ ਢੋਣ, ਇਹ ਜਿਹੜੇ ਮਾਲ ਢੋਣ ਵਾਲੀਆਂ ਗੱਡੀਆਂ ਵਾਲੇ ਸਵਾਰੀਆਂ ਲੈ ਕੇ ਚਲੇ ਜਾਂਦੇ ਨੇ, ਇਹ ਵੀ ਗਲਤ ਹੈ। ਜਗਾੜੂ ਰੇਹੜੀਆਂ ਵਾਲਿਆਂ ਦਾ ਵੀ ਮੈਂ ਕਹਿੰਦਾ ਗਲਤ ਹੈ, ਕਿਉਂਕਿ ਦੇਖ ਸਕਦੇ ਹੋ ਤੁਸੀਂ, ਆਪਾਂ ਅਕਸਰ ਦੇਖਦੇ ਹਾਂ ਵੀ ਹਾਦਸੇ ਹੁੰਦੇ ਨੇ ਇਹਨਾਂ ਦੇ ਕਰਕੇ, ਪਰ ਅਗਲਾ ਉੱਥੇ ਇਹ ਲੈ ਕੇ ਬਹਿ ਜਾਂਦਾ, ਮੈਂ ਗਰੀਬ ਹਾਂ, ਸਾਡੇ ਪਿੱਛੇ ਪੈ ਗਏ, ਅਸੀਂ ਰੋਟੀ ਕਿਵੇਂ ਖਾਈਏ। ਯਾਰ, ਪਰਮਾਤਮਾ ਜਿਹੜਾ ਉਹਨੇ ਹਰ ਇਨਸਾਨ ਨੂੰ ਜਿਹੜਾ ਕੋਈ ਨਾ ਕੋਈ ਹੀਲਾ ਵਸੀਲਾ ਕਰਕੇ ਇਸ ਧਰਤੀ ਤੇ ਭੇਜਿਆ, ਪਰ ਇਹ ਜ਼ਰੂਰੀ ਨਹੀਂ ਹੈ ਕਿ ਆਪਾਂ ਰੂਲ ਤੋੜੀਏ, ਪ੍ਰੋਟੋਕੋਲ ਨੂੰ ਤੋੜੀਏ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੀਏ ਕਿ ਆਪਣੇ ਕਰਕੇ ਕਿਸੇ ਦਾ ਨੁਕਸਾਨ ਹੋ ਸਕਦਾ। ਇਸ ਲਈ ਮੈਂ ਉਹ ਆਪਣਾ ਫਰਜ਼ ਸਮਝ ਕੇ ਵੀਡੀਓ ਕਰੀ ਸੀ। ਮੈਨੂੰ ਨਹੀਂ ਲੱਗਦਾ ਵੀ ਮੈਂ ਕੋਈ ਦਲੇਰੀ ਵਾਲਾ ਕੰਮ ਕੀਤਾ ਜਾਂ ਮੈਂ ਕੋਈ ਮਾੜਾ ਕੰਮ ਕੀਤਾ, ਕਿਉਂਕਿ ਕਈ ਲੋਕ ਕਹਿ ਰਹੇ ਸੀ ਕਿ ਆਦਤ ਹੁੰਦੀ ਹੈ ਕਿ 500 ਰੁਪਈਆ ਦਿਓ ਪੱਤਰਕਾਰ ਨੂੰ। ਬਾਈ ਜੀ, ਜਿਹੜਾ ਇਹ ਕਹਿ ਰਿਹਾ ਸੀ ਤਾਂ ਮੇਰੇ ਨਾਲ ਗੱਲ ਕਰ ਸਕਦਾ, ਵੀਡੀਓ ਦੇ ਵਿੱਚ ਕਮੈਂਟ ਕਰ ਦਿਓ, ਮੇਰੀ ਇਸ ਵੀਡੀਓ ਨੂੰ ਸ਼ੇਅਰ ਕਰਕੇ ਉਹਨਾਂ ਲੋਕਾਂ ਤੱਕ ਪਹੁੰਚਦੀ ਕਰ ਦਿਓ ਜੋ ਲੋਕ ਕਹਿੰਦੇ ਨੇ ਵੀ ਇਹ ਆਪਣਾ ਢਿੱਡ ਕਿਵੇਂ ਭਰਨ। ਢਿੱਡ ਭਰਨ ਲਈ ਬਾਈ ਜੀ, ਅਸੀਂ ਮੰਨਦੇ ਹਾਂ ਵੀ ਕਿਸ਼ਤਾਂ ਦੇਣੀਆਂ ਨੇ ਤੇ ਕੰਮ ਤਾਂ ਹਰੇਕ ਨੂੰ ਮਿਲ ਹੀ ਜਾਂਦਾ ਹੈ, ਪਰ ਇਹ ਜ਼ਰੂਰੀ ਨਹੀਂ ਹੈਗਾ, ਇਹ ਰੂਲ ਵੀ ਨਹੀਂ ਹੈਗਾ। ਇਹ ਰੂਲ ਮੈਂ ਤਾਂ ਇਹ ਕਹੂੰਗਾ ਵੀ ਜੇ ਇੱਦਾਂ ਦੇ ਲੋਕ ਆਪਣਾ ਤੋੜਦੇ ਨੇ ਨਿਯਮ, ਟ੍ਰੈਫਿਕ ਨਿਯਮ ਤੋੜਦੇ ਨੇ, ਤਾਂ ਪ੍ਰਸ਼ਾਸਨ ਨੂੰ ਵੀ ਕਾਰਵਾਈ ਕਰਨੀ ਬਣਦੀ ਆ ਉਹਨਾਂ ਦੇ ਉੱਤੇ। ਇਹੀ ਗੱਲ ਤੁਸੀਂ ਹਿਮਾਚਲ ਦੇ ਵਿੱਚ ਜਾ ਕੇ ਕਿਉਂ ਨਹੀਂ ਬਹਿਸਦੇ? ਇਹੀ ਗੱਲ ਤੁਹਾਡੀ, ਇਹੀ ਉੱਥੇ ਪੈਰ ਫੜਨ ਥਾਈਂ ਜਾਂਦੇ ਹੋ ਤੁਸੀਂ ਉੱਥੇ ਹਿਮਾਚਲ ਪੁਲਿਸ ਦੇ, ਕਿਉਂਕਿ ਪੰਜਾਬ ਪੁਲਿਸ ਤੁਹਾਡੇ ਨਾਲ ਸਖਤੀ ਨਹੀਂ ਕਰਦੀ, ਫਿਰ ਤੁਸੀਂ ਧਰਮ ਦਾ ਮੁੱਦਾ ਬਣਾ ਕੇ ਬੈਠ ਜਾਂਦੇ ਹੋ। ਸਾਰੀ ਗਲਤੀ ਇੱਥੇ ਆ ਵੀ ਤੁਸੀਂ ਧਰਮ ਦਾ ਮੁੱਦਾ ਬਣਾ ਕੇ ਬੈਠ ਜਾਂਦੇ ਹੋ ਵੀ ਅਸੀਂ ਮਾਤਾ ਦੇ ਜਾ ਰਹੇ ਸੀ। ਬਾਈ ਜੀ, ਕੌਣ ਰੋਕਦਾ ਤੁਹਾਨੂੰ? ਸਤਿਕਾਰ ਕਰਦੇ ਨੇ ਪੁਲਿਸ ਵਾਲੇ ਵੀਰ ਤਾਂ ਕਈ ਇਹੋ ਜਿਹੇ ਵੀ ਨੇ, ਤੁਹਾਡੇ ਮੋਟਰਸਾਈਕਲਾਂ ਦੇ ਉੱਤੇ ਝੰਡੇ ਲੱਗੇ ਹੋਏ ਹੁੰਦੇ ਨੇ, ਸਿਰਫ ਤੁਹਾਨੂੰ ਇਸ ਵਜ੍ਹਾ ਕਰਕੇ ਰੋਕਦੇ ਨੇ ਵੀ ਬਾਈ ਜੀ, ਸੱਟ ਫੇਟ ਨਾ ਖਾ ਲਿਓ, ਰਿਕੁਐਸਟ ਇਹ ਆ ਵੀ ਤੁਸੀਂ ਹੈਲਮਟ ਲੈ ਕੇ ਜਾਓ। ਪਰ ਯਾਰ, ਗਲਤੀ ਤਾਂ ਤੁਹਾਡੀ ਵੀ ਆ, ਹੈਲਮਟ ਲੈ ਕੇ ਜਾਓ, ਅਸੀਂ ਇਹ ਕਹਿੰਦੇ ਆ। ਠੀਕ ਹੈ, ਤੁਸੀਂ ਲੰਬੇ ਰੂਟ ਤੇ ਜਾ ਰਹੇ ਹੋ, ਤੁਸੀਂ ਕੋਈ ਸਿਕਿਉਰਿਟੀ ਪਰਪਸ ਦੇ ਤੌਰ ਤੇ ਦੇਖੀਏ ਕੁਛ ਹੀਲਾ ਵਸੀਲਾ ਨਹੀਂ ਕਰਕੇ ਜਾਂਦੇ ਹੈਗੇ, ਪਰ ਪੁਲਿਸ ਪ੍ਰਸ਼ਾਸਨ ਨੂੰ ਵੀ ਥੋੜ੍ਹਾ ਸਖਤ ਹੋਣ ਦੀ ਲੋੜ ਹੈ। ਹਿਮਾਚਲ ਪੁਲਿਸ ਜੇਕਰ ਪੰਜਾਬੀਆਂ ਦੇ ਚਲਾਨ ਕਰ ਸਕਦੀ ਹੈ ਉੱਥੇ ਜਾ ਕੇ, ਤਾਂ ਪੰਜਾਬ ਪੁਲਿਸ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਉਹ ਵੀ ਚਲਾਨ ਕਰੇ। ਮੇਰੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ viral ਜ਼ਰੂਰ ਕਰੋ ਤਾਂ ਕਿ ਵੀਡੀਓ ਉਸ ਵੀਡੀਓ ਦੀ ਤਰ੍ਹਾਂ ਉਹਨਾਂ ਲੋਕਾਂ ਤੱਕ ਵੀ ਪਹੁੰਚ ਜੇ, ਕਿਉਂਕਿ ਉਹਨਾਂ ਲੋਕਾਂ ਨੇ ਰੂਲ ਤੋੜੇ ਨੇ ਤੇ ਹੁਣ ਵੀ ਤੋੜਦੇ ਆ ਰਹੇ ਨੇ। ਇਹਨੂੰ ਧਾਰਮਿਕ ਮੁੱਦੇ ਦੀ ਰੰਗਤ ਨਾ ਦਿਓ, ਮੈਂ ਤਾਂ ਇਹੀ ਕਹੂੰਗਾ, ਕਿਉਂਕਿ ਮਾਤਾ ਦੇ ਜਾਣਾ ਸ਼ਰਧਾ ਤੁਹਾਡੀ, ਜ਼ਰੂਰ ਜਾਓ, ਅਸੀਂ ਵੀ ਜਾਂਦੇ ਹਾਂ, ਹੋਰ ਲੋਕ ਵੀ ਜਾਂਦੇ ਨੇ, ਪਰ ਇਹ ਨਾ ਨਾ ਕਹੋ ਕਿ ਪੱਤਰਕਾਰ ਨੂੰ ਕਿਸੇ ਨੇ ਸਿਖਾ ਕੇ ਭੇਜਿਆ। ਅਸੀਂ ਆਪਣੀ ਫਰਜ਼ ਸਮਝਿਆ ਡਿਊਟੀ ਹੈ ਸਾਡੀ। ਜੇ ਕੋਈ ਆਪਣੀ ਡਿਊਟੀ ਨਹੀਂ ਸਮਝਦਾ ਤਾਂ ਅਸੀਂ ਤਾਂ ਆਪਣੀ ਡਿਊਟੀ ਕਰ ਰਹੇ ਹਾਂ ਤੇ ਬਾਈ ਬਣ ਕੇ ਸਾਨੂੰ ਜਿਹੜੀ ਡਿਊਟੀ ਹੈ ਸਾਡੀ ਕਰ ਲੈਣ ਦਿਓ। ਤੇ ਇਹ ਨਾ ਕਹੋ ਵੀ ਪੱਤਰਕਾਰ ਸਿਖਾ ਕੇ ਭੇਜਿਆ ਜਾਂ ਪੱਤਰਕਾਰ ਕਿਸੇ ਹੋਰ ਧਰਮ ਦਾ। ਮੈਂ ਵੀ ਮੰਨਦਾ, ਮੇਰੀ ਵੀ ਮਾਨਤਾ ਮਾਤਾ ਦੇ ਵਿੱਚ, ਪਰ ਅਸੀਂ ਇਸ ਤਰ੍ਹਾਂ ਰੂਲ ਨਹੀਂ ਤੋੜਦੇ। ਅਸੀਂ ਜਾਣਾ ਹੁੰਦਾ, ਜੇ ਬਾਈਕ ਤੇ ਜਾਈਏ ਤਾਂ ਅਸੀਂ ਹੈਲਮਟ ਲੈ ਕੇ ਜਾਂਦੇ ਹਾਂ, ਸਾਰੇ ਡਾਕੂਮੈਂਟ ਪੂਰੇ ਕਰਕੇ ਜਾਂਦੇ ਹਾਂ ਕਿ ਸਾਨੂੰ ਅੱਗੇ ਤੋਂ ਕੋਈ ਬੋਲੇ ਨਾ, ਕਿਉਂਕਿ ਸਾਡੇ ਤੋਂ ਸੁਣਿਆ ਨਹੀਂ ਜਾਂਦਾ। ਸ਼ਾਇਦ ਅਸੀਂ ਲੋਕਾਂ ਦੇ ਵਿੱਚ ਰਹਿ ਕੇ ਜਾਂ ਲੋਕਾਂ ਦੇ ਵਿੱਚ ਵਿਚਰ ਕੇ ਜਾਗਰੂਕ ਹੋ ਚੁੱਕੇ ਹਾਂ। ਤੁਹਾਨੂੰ ਵੀ ਲੋੜ ਹੈ ਜਾਗਰੂਕ ਹੋਣ ਦੀ। ਤੇ ਇਸ ਤਰ੍ਹਾਂ ਬਹਿਸਬਾਜ਼ੀਆਂ ਕਰਨ ਨਾਲੋਂ ਜੇ ਤੁਸੀਂ ਰੂਲ ਤੋੜਨੇ ਬੰਦ ਕਰ ਦਵੋ ਤਾਂ ਸ਼ਾਇਦ ਇਹ ਪੰਜਾਬ ਜਿਹੜਾ ਮੁੜ ਤੋਂ ਖੁਸ਼ਹਾਲ ਹੋ ਜਾਊਗਾ। ਬਾਈ ਬਣ ਕੇ ਮੇਰੀ ਤਾਂ ਇੰਨੀ ਬੇਨਤੀ ਆ ਵੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਦੀ ਕਰ ਦਿਓ ਜਿਹੜੇ ਕਹਿੰਦੇ ਨੇ ਕਿ ਪੱਤਰਕਾਰ ਕੋਲੇ ਕੀ ਅਧਿਕਾਰ ਹੈ ਗੱਡੀ ਰੋਕਣ ਦਾ। ਬਾਈ ਜੀ, ਉੱਥੇ ਮੁਲਾਜ਼ਮ ਬੈਠੇ ਸੀ ਤੇ ਮੈਂ ਆਪਣੀ ਡਿਊਟੀ ਸਮਝੀ, ਮੈਂ ਉਹਨਾਂ ਨੂੰ ਗੱਲ ਕਰੀ ਇਸ ਵਿਸ਼ੇ ਦੇ ਉੱਤੇ। ਜੇ ਹੁਣ ਉਹ ਆਪ ਡਿਊਟੀ ਨਹੀਂ ਕਰਨਾ ਚਾਹੁੰਦੇ ਤਾਂ ਇਹਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ? ਤੇ ਬਸ ਇਹੀ ਬੇਨਤੀ ਹੈ ਵੀ ਰੂਲ ਨਾ ਤੋੜੋ, ਮਾਤਾ ਦੇ ਜਾਓ, ਸ਼ਰਧਾ ਤੁਹਾਡੀ ਸਾਰਿਆਂ ਦੀ ਹੈ, ਸਾਡੀ ਵੀ ਹੈ। ਤੇ ਚੰਗੇ ਕੰਮ ਕਰੋ ਜਾ ਕੇ। ਤੇ ਲੋਕਾਂ ਨੂੰ ਪਤਾ ਹੀ ਹੈ ਵੀ ਜਿਹੜੇ ਅੱਧ ਨਾਲੋਂ ਵੱਧ ਮੰਡੀਰ, ਮੰਡੀਰ ਕਿਉਂਕਿ ਮੈਂ ਇਸ ਲਈ ਸ਼ਬਦ ਵਰਤ ਰਿਹਾ ਕਿਉਂਕਿ ਅੱਧ ਨਾਲੋਂ ਜ਼ਿਆਦਾ ਲੋਕ ਤਾਂ ਨਹਿਰਾਂ ਦੇ ਉੱਤੇ ਸੁੱਖਾ ਮਲਦੇ ਫਿਰਦੇ ਦਿਖਾਈ ਦਿੰਦੇ ਨੇ। ਉਸ ਤੋਂ ਬਾਅਦ ਛੇੜਖਾਨੀਆਂ ਕਰਦੇ ਨੇ ਉੱਥੇ ਜਾ ਕੇ। ਤੇ ਇਹੋ ਜਿਹੀਆਂ ਚੀਜ਼ਾਂ ਨੂੰ ਵਧਾਵਾ ਨਾ ਦਿਓ। ਤੇ ਜੇਕਰ ਤੁਸੀਂ ਸਾਡੇ ਵਰਗਿਆਂ ਦਾ ਸਾਥ ਦਿਓਗੇ ਤਾਂ ਸਾਡੇ ਵੀ ਹੌਸਲੇ ਹੋਣਗੇ, ਪੰਜਾਬ ਪੁਲਿਸ ਦੇ ਵੀ ਹੌਸਲੇ ਵਧਣਗੇ, ਕਿਉਂਕਿ ਸਾਥ ਦਿਓ, ਇਹਨੂੰ ਧਾਰਮਿਕ ਰੰਗਤ ਨਾ ਦਿਓ। ਬਸ ਇੰਨੀ ਕਹਿ ਕੇ ਮੈਂ ਧੰਨਵਾਦ ਕਰਦਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਕਿ ਲੋਕ ਜਿਹੜੇ ਨੇ ਉਹ ਜਾਗਰੂਕ ਹੋ ਸਕਣ। ਧੰਨਵਾਦ ਬਹੁਤ ਬਹੁਤ।